ਹੋਵੇਗੀ ਵਕਫ ਸੋਧ ਬਿੱਲ ਦੀ। ਰਾਜ ਸਭਾ ਦੇ ਵਿੱਚ ਹੀ waqf bill ਪਾਸ ਹੋ ਗਿਆ। ਰਾਤ 2:30 ਵਜੇ ਰਾਜ ਸਭਾ ਦੇ ਵਿੱਚ ਬਿੱਲ ਪਾਸ ਹੋਇਆ। ਰਾਜ ਸਭਾ ਦੇ ਵਿੱਚ waqf bill ਦੇ ਸਮਰਥਨ ਦੇ ਵਿੱਚ 128 ਵੋਟਾਂ ਪਈਆਂ ਨੇ ਤੇ waqf bill ਦੇ ਖਿਲਾਫ 95 ਵੋਟਾਂ ਪਈਆਂ। ਅੱਜ ਰਾਸ਼ਟਰਪਤੀ ਦੇ ਕੋਲ ਇਹ ਬਿੱਲ ਭੇਜਿਆ ਜਾਵੇਗਾ ਤੇ ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਾਅਦ waqf bill ਜੋ ਕਿ ਕਾਨੂੰਨ ਬਣ ਜਾਵੇਗਾ। ਇਸ ਤੋਂ ਪਹਿਲਾਂ ਲੋਕ ਸਭਾ ਦੇ ਵਿੱਚ ਬਿੱਲ ਪਾਸ ਹੋਇਆ। ਲੋਕ ਸਭਾ ਦੇ ਵਿੱਚ ਹੀ ਰਾਤ ਨੂੰ ਅੱਧੀ ਰਾਤ ਨੂੰ 2 ਵਜੇ ਜੋ ਕਿ ਇਹ ਬਿੱਲ ਪਾਸ ਹੁੰਦਾ ਹੈ, VOTING ਹੁੰਦੀ ਹੈ ਤੇ ਉਸ ਦੇ ਬਾਅਦ ਕੱਲ ਰਾਜ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ। ਰਾਜ ਸਭਾ ਦੇ ਵਿੱਚ ਕਈ ਘੰਟੇ ਪਹਿਲਾਂ ਇਸ ਬਿੱਲ ਤੇ ਚਰਚਾ ਹੋਈ ਤੇ ਆਖਰਕਾਰ ਰਾਤ 2:30 ਵਜੇ ਰਾਜ ਸਭਾ ਦੇ ਵਿੱਚ ਬਿੱਲ ਪਾਸ ਹੋ ਗਿਆ। ਰਾਜ ਸਭਾ ਦੇ ਵਿੱਚ waqf bill ਦੇ ਸਮਰਥਨ ਦੇ ਵਿੱਚ 128 ਵੋਟਾਂ ਪਈਆਂ ਨੇ, ਜਦਕਿ waqf bill ਦੇ ਖਿਲਾਫ 95 ਵੋਟਾਂ ਪਈਆਂ ਨੇ। ਤੇ ਅੱਜ ਮਨਜ਼ੂਰੀ ਦੇ ਲਈ ਰਾਸ਼ਟਰਪਤੀ ਕੋਲ ਇਸ ਬਿੱਲ ਨੂੰ ਭੇਜਿਆ ਜਾਵੇਗਾ ਤੇ ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਾਅਦ waqf bill ਕਾਨੂੰਨ ਦਾ ਰੂਪ ਧਾਰਨ ਕਰ ਜਾਵੇਗਾ। ਹਾਲਾਂਕਿ ਲੋਕ ਸਭਾ ਦੇ ਵਿੱਚ ਵੀ, ਰਾਜ ਸਭਾ ਦੇ ਵਿੱਚ ਵਿਰੋਧੀ ਧਿਰਾਂ ਦੇ ਸੰਸਦ ਮੈਂਬਰਾਂ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ, ਇਸ ਬਿੱਲ ਦਾ ਲਗਾਤਾਰ ਵਿਰੋਧ ਕੀਤਾ ਗਿਆ, ਪਰ ਬਹੁਸੰਮਤੀ ਦੇ ਨਾਲ ਲੋਕ ਸਭਾ ਦੇ ਵਿੱਚ ਵੀ ਤੇ ਰਾਜ ਸਭਾ ਦੇ ਵਿੱਚ ਆਖਰਕਾਰ ਇਹ ਬਿੱਲ ਪਾਸ ਹੋ ਗਿਆ।
Honorable members, subject to correction, ayes 128. Noes 95. Abstention 0. The bill is passed.